lokchetnatv ਤੇ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਗੱਲ ਕਰਾਂਗੇ ਅੱਜ ਪੰਜਾਬ ਦੀ, ਹਿੰਦੁਸਤਾਨ ਦੀ ਸਿਆਸਤ ਦੇ ਬਾਬਾ ਬੋਹੜ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ 1996 ਤੋਂ ਲੈ ਕੇ 2008 ਤੱਕ ਲਗਾਤਾਰ ਪ੍ਰਧਾਨ ਬਣੇ ਰਹੇ। ਸੋ ਉਹਨਾਂ ਦਾ ਜਿਹੜਾ ਅੱਜ ਜਨਮ ਦਿਨ ਜਿਹੜਾ ਸੀਗਾ, ਉਹ ਮਨਾਇਆ ਗਿਆ। ਜਨਮ ਦਿਨ ਮੌਕੇ ਉਹਨਾਂ ਦੇ ਪਿੰਡ ਬਾਦਲ ਦੇ ਵਿੱਚ ਉਹਨਾਂ ਦਾ ਇੱਕ ਤਾਂਬੇ ਨਾਲ ਬਣਿਆ ਹੋਇਆ ਇੱਕ ਜਿਹੜਾ ਆਦਮ ਕੱਦ ਬੁੱਤ ਹੈ, ਉਹ 125 ਫੁੱਟ ਦਾ ਜਿਹੜਾ ਬੁੱਤ ਹੈ, ਉਹਨਾਂ ਦਾ ਪਿੰਡ ਬਾਦਲ ਦੇ ਵਿੱਚ ਸਥਾਪਿਤ ਕਰ ਦਿੱਤਾ ਗਿਆ। ਇਸ ਬੁੱਤ ਨੂੰ ਗੁਰਪ੍ਰੀਤ ਧੂਰੀ ਹੋਰਾਂ ਦੀ ਟੀਮ ਨੇ ਜਿਹੜਾ ਇਹਨੂੰ ਸਿਰਜਿਆ, ਇਹਨੂੰ ਬਣਾਇਆ ਔਰ ਇਸ ਦੇ ਮੌਕੇ ਜਿਹੜਾ ਹੈਗਾ ਇੱਕ ਧਾਰਮਿਕ ਸਮਾਗਮ ਪਿੰਡ ਬਾਦਲ ਦੇ ਵਿੱਚ ਕੀਤਾ ਗਿਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਸੀਨੀਅਰ ਲੀਡਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਉਹਨਾਂ ਦੇ ਬੁੱਤ ਤੋਂ 70 ਫੁੱਟ ਦਾ ਜਿਹੜਾ ਮਤਲਬ 70 ਫੁੱਟ ਦਾ ਇੱਕ ਝੰਡਾ, ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਲਗਾਇਆ ਨਾਲ, ਤੇ ਉਸ ਜਿਹੜਾ ਬੁੱਤ ਸੀ, ਆਦਮ ਕੱਦ ਬੁੱਤ ਸੀ, 125 ਫੁੱਟ ਲੰਬਾ, 125 ਫੁੱਟ ਉੱਚਾ ਜਿਹੜਾ ਬੁੱਤ ਸੀਗਾ, ਉਸ ਦਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਉਸ ਦੇ ਉੱਤੋਂ ਪਰਦਾ ਹਟਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਹਾਜ਼ਰ ਰਹੀਆਂ, ਉਹਨਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵਿਧਾਇਕ ਸੀ, ਜਿਹੜੇ ਲੀਡਰ ਸੀਗੇ, ਸੀਨੀਅਰ ਲੀਡਰ ਸੀਗੇ, ਸਾਰੇ ਹਾਜ਼ਰ ਸੀ। ਸਮੁੱਚਾ ਪਰਿਵਾਰ, ਬਾਦਲ ਪਰਿਵਾਰ ਵੀ ਉੱਥੇ ਸ਼ਾਮਲ ਹਾਜ਼ਰ ਰਿਹਾ। ਔਰ ਇਸ ਮੌਕੇ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਧੀ ਪਰਨੀਤ ਕੌਰ, ਜਿਹੜੇ ਉਹਨਾਂ ਦੇ ਇਸ 125 ਫੁੱਟ ਉੱਚੇ ਲੱਗੇ ਬੁੱਤ ਨੂੰ ਦੇਖ ਕੇ ਭਾਵੁਕ ਵੀ ਹੋ ਗਏ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਅੱਥਰੂ ਵੀ ਵਹਿ ਤੁਰੇ। ਸੋ ਜਿੱਥੋਂ ਤੱਕ ਵੱਡੇ ਬਾਦਲ ਸਾਹਿਬ ਦੀ ਗੱਲ ਹੈ, ਉਹਨਾਂ ਨੇ ਸਿਆਸਤ ਦੇ ਵਿੱਚ ਆਪਣਾ ਸਿੱਕਾ ਚਲਾਇਆ। 1967 ਤੋਂ ਲੈ ਕੇ 2022 ਤੱਕ ਉਹ ਸਿਆਸਤ ਦੇ ਵਿੱਚ ਲਗਾਤਾਰ ਸਰਗਰਮ ਰਹੇ। ਔਰ ਮੈਂ ਤੁਹਾਨੂੰ ਇੱਥੇ ਇਹ ਵੀ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਉਹ 1967 ਦੇ ਵਿੱਚ ਇੱਕ ਵਾਰ ਹਾਰੇ, ਦੂਸਰੀ ਵਾਰ ਉਹ 1970 ਦੀਆਂ ਚੋਣਾਂ ਦੇ ਵਿੱਚ ਵਿਧਾਇਕ ਦੀ ਟਿਕਟ ਤੋਂ ਹਾਰ ਗਏ ਸੀ ਤੇ ਤੀਸਰੀ ਵਾਰ ਉਹਨਾਂ ਨੇ ਆਪਣੀ ਸੀਟ ਗਵਾਈ 2022 ਦੇ ਵਿੱਚ। ਤੇ ਉਹਨਾਂ ਦਾ ਜਿਹੜਾ 1967 ਤੋਂ, 1969 ਤੋਂ ਲੈ ਕੇ ਲਗਾਤਾਰ ਉਹ ਪੋਲਿਟਿਕਸ ਦੇ ਵਿੱਚ ਜਿੱਤਦੇ ਰਹੇ, ਹਰ ਵਾਰ ਜਿੱਤਦੇ ਰਹੇ, ਕਦੇ ਵੀ ਉਹਨਾਂ ਨੂੰ ਹਾਰ ਦਾ ਮੂੰਹ ਜਿਹੜਾ ਵੇਖਣਾ ਨਹੀਂ ਪਿਆ। ਸੋ ਇੱਕ ਜੇ ਉਹਨਾਂ ਦੀ ਸ਼ਖਸੀਅਤ ਬਾਰੇ ਗੱਲ ਕਰੀਏ, ਉਹ 8 ਦਸੰਬਰ 1927 ਅਬੁਲ ਖੁਰਾਣਾ ਜਿਹੜਾ ਪੰਜਾਬ, ਅਣਵੰਡੇ ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਜਨਮ ਹੋਇਆ ਤੇ ਜਿਹੜੇ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਹੈ, ਉਹ 25 ਅਪ੍ਰੈਲ 2023 ਨੂੰ। ਬੜੀ ਲੰਮੀ ਉਮਰ ਉਹਨਾਂ ਨੇ ਭੋਗੀ ਔਰ ਸਿਆਸਤ ਦੇ ਵਿੱਚ ਜੇ ਦੇਖੀਏ ਉਹਨਾਂ ਦਾ ਸਿੱਕਾ ਚੱਲਦਾ ਸੀ। ਇਹ ਗੱਲ ਬਿਲਕੁਲ ਸੱਚ ਹੈ ਔਰ ਇੱਥੇ ਇੱਕ ਗੱਲ ਹੋਰ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਸਾਨਾਂ ਦੇ ਉਹ ਬਹੁਤ ਵੱਡੇ ਲੀਡਰ ਤੇ ਕਿਸਾਨਾਂ ਦੇ ਇੱਕ ਬਹੁਤ ਹੀ ਕਾਬਲ ਸੁਲਝੇ ਹੋਏ ਵਕੀਲ ਦੇ ਤੌਰ ਤੇ ਜਾਣੇ ਜਾਂਦੇ ਸੀ, ਕਿਉਂਕਿ ਉਹਨਾਂ ਨੇ ਚਾਹੇ ਮੰਡੀਕਰਨ ਦੇ ਪ੍ਰਬੰਧ ਦੀ ਗੱਲ ਹੋਵੇ, ਚਾਹੇ ਟਰੈਕਟਰਾਂ ਨੂੰ ਗੱਡੇ ਦੇ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਰੋਡ ਟੈਕਸ ਮਾਫ ਕਰਵਾਉਣ ਦੀ ਗੱਲ ਹੋਵੇ, ਚਾਹੇ ਫਸਲਾਂ ਦੇ ਉੱਤੇ MSP ਦੇਣ ਦੀ ਗੱਲ ਹੋਵੇ, ਬੇਸ਼ੁਮਾਰ ਮਸਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿੱਥੇ ਕਿਸਾਨਾਂ ਦੇ ਹੱਕ ਦੇ ਲਈ ਲੜਦੇ ਰਹੇ, ਉੱਥੇ ਉਹਨਾਂ ਨੇ ਬਹੁਤ ਸਾਰੀਆਂ ਭਲਾਈ ਸਕੀਮਾਂ ਜਿਹੜੀਆਂ ਪੰਜਾਬ ਜਿਹੜੇ ਲੋਕਾਂ ਦੇ, ਜਿਹੜੇ ਆਰਥਿਕ ਤੌਰ ਤੇ ਪਛੜੇ ਲੋਕ ਹੈ, ਸ਼ਡਿਊਲਡ ਕਾਸਟ ਨੇ, ਬੈਕਵਰਡ ਕਲਾਸਿਸ ਨੇ, ਅਦਰ ਬੈਕਵਰਡ ਕਲਾਸਿਸ ਨੇ, ਉਹਨਾਂ ਦੇ ਲਈ ਵੀ ਵੱਖ-ਵੱਖ ਸਕੀਮਾਂ ਜਿਹੜੀਆਂ ਉਹਨਾਂ ਨੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਲੈ ਕੇ ਆਂਦੀਆਂ, ਜਿਨ੍ਹਾਂ ਦੇ ਵਿੱਚ ਮੋਟੇ ਤੌਰ ਤੇ ਗਰੀਬ ਲੋਕਾਂ ਨੂੰ ਆਪਣੇ ਜਿਹੜੇ ਸਮਾਜਿਕ ਕਾਰਜ ਵਿਹਾਰ ਕਰਨ ਵਾਸਤੇ ਪਿੰਡਾਂ ਦੇ ਵਿੱਚ ਧਰਮਸ਼ਾਲਾਵਾਂ ਦਾ ਜਿਹੜਾ ਉਹਨਾਂ ਨੇ ਨਿਰਮਾਣ ਕਰਵਾਇਆ, ਇਹ ਉਹਨਾਂ ਦੀ ਦੇਣ ਸੀ। ਤੇ ਉਸ ਤੋਂ ਬਾਅਦ ਜਿਹੜੀਆਂ ਗਰੀਬ ਲੜਕੀਆਂ, ਉਹਨਾਂ ਦੇ ਲਈ ਉਹਨਾਂ ਨੇ ਵਜ਼ੀਫਾ ਸਕੀਮ ਲਾਗੂ ਕੀਤੀ ਔਰ ਉਹਨਾਂ ਨੂੰ ਸਾਈਕਲ ਦੇਣ ਦੀ, ਉਹਨਾਂ ਨੂੰ ਲੈਪਟਾਪ ਦੇਣ ਦੀ ਔਰ ਉਹਨਾਂ ਦੀ ਪੜ੍ਹਾਈ ਜਿਹੜੀ ਮੁਫਤ ਕਰਨ ਦੀ। ਔਰ ਇਸ ਦੇ ਨਾਲ ਨਾਲ ਜੇ ਮੈਂ ਕਹਾਂ ਕਿ ਗਰੀਬ ਲੜਕੀਆਂ, ਮੁਟਿਆਰ ਧੀਆਂ ਦੇ ਵਿਆਹ ਵੇਲੇ, ਸ਼ਾਦੀ ਵੇਲੇ ਵੀ ਉਹਨਾਂ ਨੇ ਸ਼ਗਨ ਸਕੀਮ ਜਿਹੜੀ 51,000 ਰੁਪਈਆ ਕਰਕੇ ਗਰੀਬ ਲੋਕਾਂ ਦਾ ਉਹ ਢਾਰਸ ਬਣਦੇ ਰਹੇ ਆ। ਸੋ ਜੇ ਆਪਾਂ ਗੱਲ ਕਰੀਏ, ਉਹ 1996 ਤੋਂ ਲੈ ਕੇ 2008 ਤੱਕ ਸ਼੍ਰੋਮਣੀ ਅਕਾਲੀ ਦਲ ਦੇ ਲਗਾਤਾਰ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਦਿੰਦੇ ਰਹੇ। ਜਿੱਥੋਂ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਉਹਨਾਂ ਨੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਉਹਨਾਂ ਦੀ ਜਿਹੜੀ ਜਾਣ ਪਹਿਚਾਣ, ਉਹਨਾਂ ਦੇ ਨਾਲ ਸੰਬੰਧ, ਉਹਨਾਂ ਦੇ ਨਾਲ ਕੰਮ ਕਰਨ ਦਾ ਤੌਰ ਤਰੀਕਾ ਉਹ ਜਿਹੜਾ ਮਤਲਬ ਕਰਦੇ ਰਹੇ। ਉਹਨਾਂ ਦੇ ਨਾਲ ਬਹੁਤ ਵੱਡਾ ਲੰਮਾ ਐਕਸਪੀਰੀਅੰਸ ਉਹਨਾਂ ਦਾ ਇਹਨਾਂ ਪ੍ਰਧਾਨ ਮੰਤਰੀਆਂ ਦੇ ਸਾਰੇ ਹਰ ਤਰ੍ਹਾਂ ਦੇ ਜਿਹੜਾ ਵੀ ਕੋਈ ਸੱਤਾ ਦੇ ਉੱਤੇ, ਭਾਰਤ ਦੀ ਦੇਸ਼ ਦੀ ਸੱਤਾ ਦੇ ਉੱਤੇ ਬੈਠਿਆ ਤੇ ਉਹਦੇ ਨਾਲ ਉਹਨਾਂ ਦੇ ਜਿਹੜੇ ਸਾਜ਼ਗਾਰ ਸੰਬੰਧ ਰਹੇ। ਸੋ ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਐਮਰਜੈਂਸੀ ਦੇ ਵਿੱਚ 1975 ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਤਾਂ ਇਸ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੇ ਅਗਵਾਈ ਕਰਕੇ ਬਹੁਤ ਵੱਡਾ ਵਿਰੋਧ ਕੀਤਾ। ਤੇ ਧਰਮ ਯੁੱਧ ਮੋਰਚਾ ਦੀ ਗੱਲ ਹੋਵੇ, 1982 ਦੇ ਵਿੱਚ ਉਹਨਾਂ ਦੇ ਵੱਲੋਂ ਲਗਾਇਆ ਗਿਆ। ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਦੇ ਭਵਿੱਖ ਦੀ ਗੱਲ, ਪੰਜਾਬ ਦੀ ਬਿਹਤਰੀ ਦੀ ਗੱਲ, ਪੰਜਾਬ ਦੇ ਨਵ ਨਿਰਮਾਣ ਦੀ ਗੱਲ ਉਹ ਹਮੇਸ਼ਾ ਉਹ ਕਰਦੇ ਰਹੇ ਆ। ਜਿੱਥੋਂ ਤੱਕ ਗੱਲ ਕਰੀਏ ਕਿ ਜਦੋਂ ਉਹਨਾਂ ਦੀ ਆਪਣੀ ਸਰਕਾਰ ਸੀ ਤਾਂ ਇੱਕ ਬੜਾ ਨਾਮ ਪ੍ਰਚਲਿਤ ਸੀ, ਮਸ਼ਹੂਰ ਸੀ, ਸੰਗਤ ਦਰਸ਼ਨ। ਸੰਗਤ ਦਰਸ਼ਨ ਜਦੋਂ ਕਿਤੇ ਸ਼ਬਦ ਆਉਂਦਾ ਤਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਚਿਹਰਾ ਆਪ ਮੁਹਾਰੇ ਪੰਜਾਬੀਆਂ ਦੇ ਸਾਹਮਣੇ ਆ ਜਾਂਦਾ, ਕਿਉਂਕਿ ਉਹ ਸਵੇਰੇ ਤੜਕੇ ਉੱਠਦੇ, ਤੜਕੇ ਉੱਠ ਕੇ ਆਪਣਾ ਨਿਤਨੇਮ ਕਰਨ ਤੋਂ ਬਾਅਦ ਤੇ ਸਰਦੀਆਂ ਦੇ ਵਿੱਚ ਵੀ ਇਹ ਮਤਲਬ ਦੇਖਣ ਦੀ ਗੱਲ ਹੈ, ਇਹ ਪ੍ਰੈਕਟੀਕਲੀ ਮੈਂ ਵੀ ਇਸ ਗੱਲ ਬਾਰੇ ਗੱਲ ਦਾ ਇਸ ਦਾ ਜਾਮਨ ਹੈ ਕਿ 7 ਵਜੇ ਸਵੇਰੇ ਸਰਦੀਆਂ ਦੇ ਵਿੱਚ 7 ਵਜੇ ਜਾ ਕੇ ਸੰਗਤ ਦਰਸ਼ਨ ਦੇ ਵਿੱਚ ਬੈਠ ਜਾਂਦੇ ਸੀ, ਜਿੱਥੇ ਇਲਾਕੇ ਭਰ ਦੇ ਪੰਚ, ਸਰਪੰਚ, ਯੂਥ ਕਲੱਬਾਂ, ਵੈਲਫੇਅਰ ਕਲੱਬਾਂ, ਬਹੁਤ ਸਾਰੇ ਸੋਸ਼ਲ ਜਿਹੜੀਆਂ ਆਰਗੇਨਾਈਜੇਸ਼ਨਸ ਦੇ ਨੁਮਾਇੰਦੇ, ਪਿੰਡਾਂ ਦੇ ਲੋਕ ਆਪ ਮੁਹਾਰੇ ਵਹੀਰਾਂ ਘੱਤ ਕੇ ਉਸ ਸੰਗਤ ਦਰਸ਼ਨ ਦੇ ਵਿੱਚ ਪਹੁੰਚਦੇ ਸੀ ਤੇ ਬਾਦਲ ਸਾਹਿਬ ਸਵੇਰੇ ਬੈਠ ਜਾਂਦੇ ਸੀ, ਸਾਰੇ ਡੀਸੀਜ਼ ਨੂੰ ਨਾਲ ਲੈ ਕੇ, ਸਾਰੇ ਜਿਹੜੇ ਆਫੀਸਰਸ ਨੂੰ ਨਾਲ ਲੈ ਕੇ, ਜਿਹੜੇ ਪਿੰਡ ਦੀ ਇੱਕ ਇੱਕ ਪਿੰਡ ਦੇ ਜਿਹੜੀ ਪੰਚਾਇਤ ਨੂੰ ਆਵਾਜ਼ ਮਾਰੀ ਜਾਂਦੀ ਸੀ ਤੇ ਉਹ ਪੁੱਛਦੇ ਸੀ, "ਹਾਂ ਜੀ, ਤੁਹਾਨੂੰ ਕਿੰਨਾ ਪੈਸਾ ਚਾਹੀਦਾ, ਕਿਹੜੇ ਕੰਮ ਲਈ ਪੈਸਾ ਚਾਹੀਦਾ?" ਤੇ ਮੌਕੇ ਦੇ ਉੱਤੇ ਪ੍ਰਵਾਨਗੀ ਦੇ ਕੇ ਨਾਲ ਦੀ ਨਾਲ ਜਿਹੜੇ ਨਾਲ ਉਹਨਾਂ ਦੇ ਅਧਿਕਾਰੀ ਸੀਨੀਅਰ ਬੈਠਦੇ ਸੀ, ਨਾਲੇ ਚੈੱਕ ਕੱਟ ਕੇ ਸਰਪੰਚ ਦੇ ਹੱਥ ਫੜਾ ਦਿੰਦੇ ਸੀ, ਨਾਲੇ ਚੈੱਕ ਕੱਟ ਕੇ ਯੂਥ ਵੈਲਫੇਅਰ ਕਲੱਬ ਦੇ ਜੇਬ ਦੇ ਵਿੱਚ ਪਾ ਦਿੰਦੇ ਸੀ ਤੇ ਨਾਲੇ ਚੈੱਕ ਕੱਟ ਕੇ, ਲੱਖਾਂ ਰੁਪਏ ਦੇ ਚੈੱਕ ਕੱਟ ਕੇ ਉਹ ਜਿਹੜੇ ਸਾਡੇ ਵੈਲਫੇਅਰ ਸਾਡੀਆਂ ਆਰਗੇਨਾਈਜੇਸ਼ਨਸ ਹੈਗੀਆਂ, ਉਹਨਾਂ ਨੂੰ ਦਿੰਦੇ ਸੀ। ਸੋ ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਉਹਨਾਂ ਨੇ ਪੰਜਾਬ ਦੇ ਹਰ ਤਬਕੇ ਦੀ ਗੱਲ ਕੀਤੀ, ਹਰ ਤਬਕੇ ਦੇ ਸੁਧਾਰ ਦੇ ਲਈ ਉਹ ਹਮੇਸ਼ਾ ਤਤਪਰ ਰਹੇ ਹੈ। ਉਹਨਾਂ ਨੇ ਇੱਕ ਜਿਹੜੇ ਬਹੁਤ ਘਾਘ ਨੇਤਾ ਵਜੋਂ ਜਾਣੇ ਜਾਂਦੇ ਸੀ ਔਰ ਬਹੁਤ ਲੰਮੇ ਲੰਮੇ ਸਮੇਂ-ਸਮੇਂ ਸਿਰ ਬਹੁਤ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਿਰੋਧਾਭਾਸ ਵੀ ਹੁੰਦਾ ਰਿਹਾ, ਬਹੁਤ ਸਾਰੇ ਲੀਡਰ ਬਾਗੀ ਵੀ ਹੁੰਦੇ ਰਹੇ, ਬਹੁਤ ਸਾਰੇ ਲੀਡਰਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਮੁਖਾਲਫਤ ਵੀ ਕੀਤੀ, ਪਰ ਉਹ ਬਹੁਤਾ ਲੰਮਾ ਸਮਾਂ ਟਿਕ ਨਹੀਂ ਸਕੇ, ਕਿਉਂਕਿ ਉਹਨਾਂ ਦੀ ਇੱਕ ਸ਼ਖਸੀਅਤ ਐਸੀ ਸੀ, ਉਹ ਨਾਰਾਜ਼ ਹੋਏ ਆਗੂਆਂ, ਆਪਣੇ ਵਰਕਰਾਂ ਨੂੰ ਜਿਹੜੀ ਮਨਾਉਣ ਦੀ ਜਿਹੜੀ ਹੈ, ਉਹ ਬਹੁਤ ਵੱਡੀ ਉਹਨਾਂ ਕੋਲੇ ਜਿਹੜੀ ਇੱਕ ਕਲਾ ਸੀ। ਤੇ ਜੇ ਕੋਈ ਨਾਰਾਜ਼ ਹੋ ਜਾਂਦਾ ਸੀ ਤੇ ਆਪ ਮੁਹਾਰੇ ਉੱਠ ਕੇ ਉਹ ਘਰ ਚਲੇ ਜਾਂਦੇ ਸੀ ਤੇ ਕਹਿੰਦੇ ਸੀ, "ਹਾਂ ਵੀ ਕਾਕਾ, ਤੇਰੇ ਕੋਲੇ ਚਾਹ ਪੀਣ ਆਇਆ।" ਹਰ ਇੱਕ ਬੰਦੇ ਨੂੰ ਉਹ ਕਾਕਾ ਕਹਿ ਕੇ ਬੁਲਾਉਂਦੇ ਸੀ। ਬੜੀ ਸੁਚੱਜੀ, ਉੱਚੀ ਸੋਚ ਦੇ ਮਾਲਕ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹਨਾਂ ਦਾ ਅੱਜ ਜਿਹੜਾ ਬਹੁਤ ਵੱਡਾ ਬੁੱਤ ਉਹਨਾਂ ਦੇ ਪਿੰਡ ਬਾਦਲ 'ਚ ਸਥਾਪਿਤ ਕੀਤਾ ਗਿਆ ਔਰ ਅਸੀਂ ਉਹਨਾਂ ਦੇ ਇਸ ਜਨਮ ਦਿਨ ਮੌਕੇ ਉਹਨਾਂ ਦੇ ਲਈ ਇਹ ਅਦਾਰਾ lokchetnatv ਸੱਤ ਸੱਤ ਨਮਸਕਾਰ ਕਰਦਾ ਹੈ, ਉਹਨਾਂ ਨੂੰ ਸਜਦਾ ਕਰਦਾ, ਸਲਾਮ ਕਰਦਾ ਹੈ ਤੇ ਇਸ ਗੱਲ ਦੀ ਦੁਆ ਵੀ ਕਰਦਾ ਪਰਮਪਿਤਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਿਸ਼ ਕਰਕੇ ਉਹਨਾਂ ਦੇ ਪਰਿਵਾਰ ਨੂੰ ਲੋਕ ਸੇਵਾ, ਪੰਜਾਬ ਦੀ ਸੇਵਾ, ਦੇਸ਼ ਦੀ ਸੇਵਾ, ਕੌਮ ਦੀ ਸੇਵਾ, ਪੰਥ ਦੀ ਸੇਵਾ ਉਹ ਨਿਰਵਿਘਨ, ਨਿਰੰਤਰ, ਬੇਰੋਕ ਟੋਕ ਔਰ ਭਾਵ ਪੂਰਵਕ ਤਰੀਕੇ ਦੇ ਨਾਲ ਕਰਦੇ ਰਹਿਣ, ਇਸ ਗੱਲ ਦੀ ਅਦਾਰਾ ਕਾਮਨਾ ਕਰਦਾ। ਅੱਜ ਦੇ ਪ੍ਰੋਗਰਾਮ 'ਚ ਸਿਰਫ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਫਿਰ ਇੱਕ ਵਾਰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸ਼ੱਬਾ ਖੈਰ।